ਚਲਿਏ। ਕਬੀਰ ਸੋਈ ਮਾਰੀਏ ਜੇ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੇ ਬੁਰੋ ਨਾ ਮਾਨੇ ਕੋਏ। ਹੇ ਕਬੀਰ, ਆਪਣੇ ਮਨ ਦੀ ਅਹੰਗ ਵਾਲੀ ਮੱਤ ਮੁੱਕ ਜਾਵੇ, ਫਿਰ ਤੈਨੂੰ ਕੋਈ ਵੀ ਬੁਰਾ ਨਹੀਂ ਲੱਗੇਗਾ। guru ਦੇ ਗਿਆਨ ਨਾਲ ਅਗਿਆਨਤਾ ਦਾ ਪਰਦਾ ਮਿਟ ਜਾਣ ਨਾਲ ਸਰਬ ਵਿਆਪਕ ਪਰਮਾਤਮਾ ਹਰ ਥਾਂ ਨਜ਼ਰ ਆਉਂਦਾ ਹੈ। ਉਹੀ ਸਭ ਦਾ ਕਰਤਾ ਤੇ ਪਾਲਣਹਾਰ ਹੈ। ਉਹ ਕਿਸੇ ਨਾਲ ਵੈਰ ਵਿਰੋਧ, ਈਰਖਾ ਸਾੜਾ ਨਹੀਂ ਕਰਦਾ। ਉਸ ਦੀ ਸੰਗਤ ਕਰਨ ਨਾਲ ਮਨ ਦੀ ਕਾਂ ਵਾਲੀ ਬਿਰਤੀ ਹੰਸ ਵਰਗੀ ਬਿਰਤੀ ਬਣ ਜਾਂਦੀ ਹੈ। ਜਿਸ ਜਿਸ ਮਨੁੱਖ ਨੇ ਇਸੇ ਤਰ੍ਹਾਂ ਸੂਝ ਪ੍ਰਾਪਤ ਕਰ ਲਈ, ਉਸ ਨੂੰ ਸਾਰੇ ਆਪਣੇ ਮਿੱਤਰ ਲੱਗਣ ਲੱਗ ਪੈਂਦੇ ਹੈ। ਵੈਰ ਵਿਰੋਧ ਮਿਟੇ ਤੇ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ। ਵਰਨ ਚੇਨ ਸਗਲੇ ਤੇ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਜਿਸ ਦੀ ਸੁਰਤ ਸ਼ਬਦ ਦੇ ਸੇਵਕ ਬਣ ਜਾਵੇ, ਉਹ ਨਿਰਮਲ ਹੋ ਜਾਂਦੀ ਹੈ। ਮਨ ਵਿੱਚ ਵਿਕਾਰੀ ਜਾਂ ਸੰਸਾਰੀ ਬਿਰਤੀ ਮੁੱਕ ਜਾਂਦੀ ਹੈ। ਪਰਮਾਤਮਾ ਜਾਤ ਪਾਤ, ਊਚ ਨੀਚ, ਮੋਹ ਮਾਇਆ ਤੋਂ ਨਿਰਲੇਪ ਹੈ। ਸ਼ਬਦ ਦੇ ਆਸਰੇ ਮਨ ਦੁਨੀਆ ਦੇ ਰਸਾਂ ਤੇ ਚਸਕਿਆਂ ਤੋਂ ਨਿਰਲੇਪ ਹੋ ਜਾਂਦਾ ਹੈ।